ਸਵਾਗਤ ਕਰਦੀ ਹਾਂ ਜੀ ਰਿਸ਼ਤਿਆਂ ਦਾ ਨਿੱਘ ਚੈਨਲ ਤੇ। ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਇਕੱਠੇ ਹੋਏ ਪਿੰਡ ਔਲਖ ਤੀਆਂ ਦਾ ਤਿਉਹਾਰ ਮਨਾਉਣ ਵਾਸਤੇ। ਤੀਆਂ ਕੁੜੀਆਂ ਦਾ ਤਿਉਹਾਰ ਮੰਨਿਆ ਜਾਂਦਾ ਹੈ। ਕੁਝ ਸਮਾਂ ਪਹਿਲਾਂ ਜਿਹੜੀਆਂ ਕਿ ਬਿਲਕੁਲ ਅਲੋਪ ਹੋ ਰਹੀਆਂ ਤੀਆਂ ਨੂੰ ਹੁਣ ਮੁੜ ਸੁਰਜੀਤ ਕਰਨ ਵਾਸਤੇ ਬਹੁਤ ਸਾਰੇ ਉਪਰਾਲੇ ਕੀਤੇ ਗਏ ਨੇ। ਪਿੰਡਾਂ ਪਿੰਡਾਂ ਦੇ ਵਿੱਚ ਇਹ ਤੀਆਂ ਦਾ ਤਿਉਹਾਰ ਜਿਹੜਾ ਹੈ ਹੁਣ ਮਨਾਉਣਾ ਸ਼ੁਰੂ ਹੋਇਆ। ਬੜੀ ਖੁਸ਼ੀ ਹੁੰਦੀ ਹੈ ਤਾਂ ਕਿ ਸਾਡੇ ਆਉਣ ਵਾਲੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਸਾਡੇ ਪਤਾ ਲੱਗੇ ਵੀ ਇਹ ਤਿਉਹਾਰ ਹੈ ਜਿਹੜਾ ਇਸ ਤਰ੍ਹਾਂ ਮਨਾਇਆ ਜਾਂਦਾ ਸੀਗਾ। ਜੇਕਰ ਅਸੀਂ ਇਹਨਾਂ ਨੂੰ ਛੱਡ ਦਿੱਤਾ, ਤੀਆਂ ਨੂੰ ਮਨਾਉਣਾ ਛੱਡ ਦਿੱਤਾ, ਤਾਂ ਇਹ ਵੀ ਇੱਕ ਨਾ ਇੱਕ ਦਿਨ ਇਸ ਤਰ੍ਹਾਂ ਦਾ ਆਏਗਾ ਜਦੋਂ ਕਿ ਬੱਚਿਆਂ ਨੂੰ ਪਤਾ ਹੀ ਨਹੀਂ ਹੋਣਾ ਵੀ ਤੀਆਂ ਹੁੰਦੀਆਂ ਕਿਵੇਂ ਹੈ, ਬੋਲੀ ਕਿਵੇਂ ਪਾਈਦੀ ਹੈ, ਨੱਚੀਦਾ ਕਿਵੇਂ ਹੈ। ਬਹੁਤ ਸਾਰੀਆਂ ਮੇਰੀਆਂ ਭੈਣਾਂ ਨੂੰ ਨੱਚਣਾ ਆਉਂਦਾ ਵੀ ਹੁੰਦਾ, ਪਰ ਉਹ ਕਿਸੇ ਸ਼ਰਮ ਦੇ ਵਿੱਚ ਜਾਂ ਕਿਸੇ ਝੇਪ ਦੇ ਵਿੱਚ ਆ ਕੇ ਨੱਚਦੀਆਂ ਨਹੀਂ। ਮੈਂ ਸਭ ਨੂੰ ਕਹਿੰਦੀ ਹਾਂ ਵੀ ਇਹ ਕੋਈ ਸ਼ਰਮ ਵਾਲੀ ਗੱਲ ਨਹੀਂ ਹੈ, ਇਹ ਤਾਂ ਆਪਣੇ ਮਨ ਦੇ ਭਾਵ ਨੇ ਜਿਹੜੇ ਆਪਾਂ ਪ੍ਰਗਟ ਕਰਦੇ ਹਾਂ ਨੱਚ ਕੇ, ਗਾ ਕੇ, ਇੱਕ ਦੂਜੇ ਨਾਲ ਹਾਸਾ ਮਜ਼ਾਕ ਕਰਕੇ। ਇਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਜਿਹੜੀ ਕਿ ਸਾਨੂੰ ਸ਼ਰਮਸਾਰ ਹੋਣਾ ਪਵੇ। ਤਾਂ ਅੱਜ ਅਸੀਂ ਚੱਲਦੇ ਹਾਂ ਪਿੰਡ ਔਲਖ ਦੀਆਂ ਤੀਆਂ ਵੇਖਣ।
ਹੋ ਗਿਆ ਗੱਡੀ ਦੇ ਨੇੜੇ, ਮੈਂ ਤੈਨੂੰ ਵਰਜ ਰਹੀ, ਦੇਈਂ ਨਾ ਬਾਬਲਾ ਫੇਰੇ, ਮੈਂ ਤੈਨੂੰ ਵਰਜ ਰਹੀ, ਦੇਈਂ ਨਾ ਬਾਬਲਾ ਫੇਰੇ, ਮੈਂ ਤੈਨੂੰ ਵਰਜ ਰਹੀ, ਦੇਈਂ ਨਾ ਬਾਬਲਾ ਫੇਰੇ, ਮੈਂ ਤੈਨੂੰ ਵਰਜ ਰਹੀ।
ਆ ਨੀ ਸੁਨੱਖੀਏ, ਭੈਣਾਂ ਭੈਣਾਂ ਨੱਚੀਏ। ਆ ਨੀ ਸੁਨੱਖੀਏ, ਭੈਣਾਂ ਭੈਣਾਂ ਨੱਚੀਏ।
ਆ ਨੀ ਸੁਨੱਖੀਏ, ਭੈਣਾਂ ਭੈਣਾਂ ਨੱਚੀਏ।
ਚਾਚੀ ਕੁੜੀ ਨੂੰ ਵੇਚ ਕੇ ਅਸੀਂ ਹੀਰੋ ਹਾਂਡਾ ਲੈਣਾ। ਚਾਚੀ ਕੁੜੀ ਨੂੰ ਵੇਚ ਕੇ ਅਸੀਂ ਹੀਰੋ ਹਾਂਡਾ ਲੈਣਾ। ਬੜਾ ਹੀ ਚਿੱਤ ਲੋਚਦਾ, ਬਸ ਇੱਕੋ ਝੂਟਾ ਲੈਣਾ।
ਬੜਾ ਹੀ ਚਿੱਤ ਲੋਚਦਾ,
ਬਸ ਇੱਕੋ ਹੀ ਝੂਟਾ ਲੈਣਾ। ਬੜਾ ਹੀ ਲੋਚਦਾ ਬਸ ਇੱਕੋ ਹੀ ਝੂਟਾ ਲੈਣਾ, ਬੜਾ ਹੀ ਚਿੱਤ ਲੋਚਦਾ ਬਸ ਇੱਕੋ ਹੀ ਝੂਟਾ ਲੈਣਾ। ਉਹ ਭਾਈ ਵਰਸੀ। ਸੱਸ ਮੇਰੀ ਨੇ ਅੱਡ ਕਰ ਦਿੱਤਾ, ਸੱਸ ਮੇਰੀ ਨੇ ਅੱਡ ਕਰ ਦਿੱਤਾ, ਦੇ ਕੇ ਛੱਪੜ ਤੇ ਘਰ ਵੇ। ਉੱਥੇ ਡੱਡੂ ਬੋਲਦੇ ਮੈਨੂੰ ਲੱਗਦਾ ਡਰ ਵੇ, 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 ਉੱਥੇ ਡੱਡੂ ਬੋਲਦੇ।
ਜਠਾਣੀ ਦੁੱਧ ਰਿੜਕੇ, ਦਰਾਣੀ ਦੁੱਧ ਰਿੜਕੇ, ਮੈਂ ਲੈਂਦੀ ਸਾਂ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ।
ਮੈਂ ਤਾਂ
ਥਾਣੇਦਾਰ ਲੱਸੀ ਨੂੰ ਆਵੇ, ਟਿੱਡੀਆਂ ਦਾ ਦੁੱਧ ਰਿੜਕਾਂ, ਥਾਣੇਦਾਰ ਲੱਸੀ ਨੂੰ ਆਵੇ।
ਬੋਲੀ ਚੱਕੋ ਬੋਲੀ।
ਜੇਠ ਮੇਰਾ ਲੁੱਚਾ ਕੰਗੂਰਾ ਕਿਉਂ ਨੀ ਮਾਰਦਾ, ਜੇਠ ਮੇਰਾ ਲੁੱਚਾ ਕੰਗੂਰਾ ਕਿਉਂ ਨੀ ਮਾਰਦਾ, ਜੇਠ ਮੇਰਾ ਲੁੱਚਾ ਕੰਗੂਰਾ ਕਿਉਂ ਨੀ ਮਾਰਦਾ, ਤੈਨੂੰ ਸੁਣਦਾ ਉੱਚਾ ਕੰਗੂਰਾ ਤਾਂ ਮੈਂ ਮਾਰਦਾ,
ਤੈਨੂੰ ਸੁਣਦਾ ਉੱਚਾ ਕੰਗੂਰਾ ਕਿਉਂ ਨੀ ਮਾਰਦਾ,
ਤੈਨੂੰ ਸੁਣਦਾ ਉੱਚਾ
ਕੰਗੂਰਾ ਕਿਉਂ ਨੀ ਮਾਰਦਾ।
ਧੀਆਂ ਵਾਲਾ ਜੇਠ, ਪੁੱਤਾਂ ਵਾਲਾ ਜੇਠ, ਆ ਗਿਆ ਨੀ ਸੁਹਾਗੇ ਦੇ ਹੇਠ, ਆ ਗਿਆ ਨੀ ਸੁਹਾਗੇ ਦੇ ਹੇਠ।
ਮੈਂ ਤਾਂ ਜੇਠ ਨੂੰ ਜੀ ਜੀ ਆਂਦੀ, ਮੈਂ ਤਾਂ ਜੇਠ ਨੂੰ ਜੀ ਜੀ ਆਂਦੀ, ਮੈਨੂੰ
ਗੋਡਿਆਂ ਬੰਨੇ ਪਈ ਜੇਠ ਦੀ ਨਜ਼ਰ ਬੁਰੀ, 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 ਗੋਡਿਆਂ ਬੰਨੇ ਪਈ। ਛੋਲੇ ਛੋਲੇ ਛੋਲੇ, ਇੱਕ ਦੁੱਖ ਮੇਰੀ ਜਾਨ ਨੂੰ, ਮੇਰਾ ਜੇਠ ਨਾ ਜਠਾਣੀ ਨਾਲ ਬੋਲੇ। ਇੱਕ ਦੁੱਖ ਮੇਰੀ ਜਾਨ ਨੂੰ, ਮੇਰਾ ਜੇਠ ਨਾ
ਬੋਲੇ, ਇੱਕੋ ਦੁੱਖ ਮੇਰੀ ਜਾਨ ਨੂੰ, ਮੇਰਾ ਜੇਠ।